ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਰੋਡੇ ਦੇ ਵਿੱਚ, ਜ਼ਿਲ੍ਹੇ ਮੋਗੇ ਦੇ ਵਿੱਚ, ਔਰ ਮੋਗੇ ਜ਼ਿਲ੍ਹੇ ਦਾ ਪਿੰਡ ਆ ਰੋਡੇ ਦੇ ਬਾਘੇ ਪੁਰਾਣੇ ਸ਼ਹਿਰ ਦੀ ਬੁੱਕਲ ਦਾ ਇਹ ਨਿੱਘ ਮਾਣ ਦਾ ਪਿੰਡ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਮਿੱਤਰੋ, ਘਰੇਲੂ ਪਰਿਵਾਰ ਆ। ਝੋਟੀ ਵਿਖਾਉਣੀ ਆ ਤੁਹਾਨੂੰ ਇੱਕ ਨੀਲੀ ਰਾਵੀ ਨਸਲ ਦੀ, ਕਿੰਨੇ ਚਿਰ ਦੀ ਆ, ਕੀ ਇਹਦੀ ਡਿਟੇਲ ਆ, ਮੁੱਢਲੀ ਜਾਣਕਾਰੀ ਆਪਾਂ ਸਾਰੀ ਲੈਣੇ ਆ ਬਾਈ ਤੋਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ।
ਨਾਮ ਦੱਸ ਦਈਏ ਇੱਕ ਵਾਰੀ ਬਾਈ।
ਨਾਮ ਵੀਰੇ ਮਨਵੀਰ ਸਿੰਘ ਮੰਨਾ।
ਮੰਨਾ, ਠੀਕ ਆ। ਮੰਨੇ ਬਾਈ, ਫਿਰ ਜਿਹੜੀ ਝੋਟੀ ਆ ਇਹ ਕਿੰਨੀ ਚਿਰ ਦੀ ਹੋ ਗਈ ਬਾਈ?
ਇਹ 3 ਸਾਲ ਦੀ ਹੋ ਗਈ ਭਰਾ।
ਓਕੇ, ਬਣੀ ਬੁਣੀ ਕੋਈ ਵੀਰੇ?
ਬਣੀ ਵੀਰੇ 20 ਕੁ ਦਿਨ ਹੋ ਗਿਆ ਟੀਕਾ ਭਰਾਇਆ ਹਨਾ।
ਓਕੇ, ਠੀਕ ਆ ਬਾਈ।
ਹਾਂ।
ਕੋਈ ਸੀਮਨ ਵਗੈਰਾ ਦਾ ਰਿਕਾਰਡ ਪਤਾ ਕਿ ਨਹੀਂ ਪਤਾ ਬਾਈ?
ਸੀਮਨ ਯਾਰ ਇੱਥੇ ਸਟਰਾ ਪਿਆ, ਇੱਥੇ ਰੱਖਿਆ ਵਾ, ਵੇਖ ਕੇ ਦੱਸ ਦਾਂਗੇ ਹਨਾ।
ਓਕੇ ਓਕੇ, ਠੀਕ ਆ ਬਾਈ, ਠੀਕ ਆ।
ਹਾਂ।
ਤੇ ਮੰਨ ਲਾ ਬਣਾਈ ਕਿਹੜੇ ਤੋਂ ਹੁਣ ਅੱਗੋਂ?
ਨਹੀਂ, ਇਹਦੇ ਸੀਮਨ ਦਾ ਨਹੀਂ ਵੀਰੇ ਪਤਾ ਆਪਾਂ ਨੂੰ, ਇਹ ਪਿੰਡੋਂ ਆਪਾਂ ਕੱਟੀ ਲਈ ਸੀਗੀ ਹਨਾ।
ਓਕੇ ਓਕੇ, ਇਹਨੇ ਆਪਦਾ ਨਹੀਂ ਪਤਾ, ਉਹ ਬਣੀ ਵਾਲਾ ਸਟਾਰ।
ਹਾਂ, ਤੇ ਗਾਂ ਜਿਹੜਾ ਟੀਕਾ ਭਰਾਇਆ ਉਹਦਾ ਪਤਾ। ਹਾਂ,
ਓਕੇ ਓਕੇ, ਠੀਕ ਹੈ ਬਾਈ। ਤੇ ਰੇਟ ਵੀਰੇ ਕੀ ਕਰਾਂਗੇ ਬਾਈ?
ਰੇਟ ਇਹਦਾ ਵੀਰੇ 55,000 ਉਹ ਕਰ ਦਾਂਗੇ ਮੌਕੇ ਤੇ, ਮਾੜਾ ਮੋਟਾ ਹੀ ਹੋਊਗਾ ਹਨਾ ਬਾਈ।
55,000 ਰੁਪਏ ਮਾਣ ਤਾਣ ਕਰਦੇ ਹੈਗੇ ਉਹਨੇ। ਠੀਕ ਹੈ, ਕੱਢੀ ਬਾਹਰੋਂ ਤੋਰੀ ਵੀਰੇ ਬਾਈ ਮਾੜਾ ਮੰਨੇ ਬਾਈ, ਤੋਰੀ ਵੀਰੇ ਮਾੜਾ ਖੋਲੀ ਇਹਨੂੰ।
ਹਾਂ, ਤੋਰ ਦੇ ਵੀਰੇ,
ਲੈ ਵੀ ਖੋਲ ਦੇ ਵੀਰੇ ਮਾੜੀ ਜੀ। ਲੈ ਵੀ ਮਿੱਤਰੋ, ਦੇਖ ਸਕਦੇ ਆ ਤੁਸੀਂ, ਔਰ 3 ਸਾਲ ਦੀ ਇਹਦੀ ਉਮਰ ਆ। ਕੱਦ ਕਾਠੀ ਢਾਂਚੇ ਢੂੰਚੇ ਵੱਲੋਂ ਝੋਟੀ ਪੂਰੀ ਚੰਗੀ ਆ, ਬਾਕੀ ਬਰੀਕੀ ਸਾਰੀ ਚੰਗੀ ਆ, ਸੋਹਣੀ ਤਿਆਰ ਹੋਊਗੀ ਜਦੋਂ ਬਣ ਗਈ, ਰਹਿ ਗਈ, ਟਿਕਾਣੇ ਲੱਗ ਗਈ।
ਬਹੁਤ ਚੰਗੀ ਆ ਵੀਰੇ, ਝੋਲੀ ਝਾਲੀ ਆ ਨਾ ਸਾਰੇ ਪਾਸੋਂ ਹੀ ਹਨਾ, ਨਿਸ਼ਾਨੀਆਂ ਨਿਸ਼ੂਨੀਆਂ ਸਾਰੀਆਂ ਕਵਰ ਕਰਦੀ ਆ।
ਵਜਣ ਵਾਲੀ ਝੋਟੀ ਆ ਮਿੱਤਰੋ। ਆਉਣ ਹੀ ਰਹਿ ਗਿਆ ਬਈ, ਆਉਣਾ ਹੀ ਕੋਈ ਨਾ। ਵਜਨ ਵੇਲ ਵਾਲੀ ਝੋਟੀ ਆ, ਕੋਈ ਛੋਟੀ ਮੋਟੀ ਨਾ ਗਿਣਿਆ ਜੇ ਇਹਨੂੰ ਕਰਮ ਵਾਲੀ ਨੂੰ।
ਹਾਂ,
55,000 ਰੁਪਈਆ ਇਹਦਾ ਰੇਟ ਆ।
ਕੱਦ ਕਾਠ ਬਹੁਤ ਆ ਬਾਈ।
ਗੱਲਬਾਤ ਲਈ ਨੰਬਰ ਆਪਾਂ ਲੈ ਲੈਨੇ ਆ, ਨੰਬਰ ਬਾਈ ਦਾ ਸਕਰੀਨ ਤੇ ਲਾ ਦਾਂਗੇ।
ਹਾਂ, ਨੰਬਰ ਵੀਰੇ ਸਕਰੀਨ ਤੇ ਲਾ ਦਿਓ।
ਹਾਂ, ਓਕੇ, ਨੰਬਰ ਸਕਰੀਨ ਤੇ ਲਾ ਦਾਂਗੇ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।